ਇਸ ਸਰਕਾਰ ਦੇ ਵਿੱਚ ਜਿਸ ਤਰੀਕੇ ਨਾਲ ਮੀਡੀਆ ਦੀ ਸੰਘੀ ਕੁੱਟੀ ਜਾ ਰਹੀ ਹੈ, ਤਾਂ ਅੱਜ ਗਿੱਦੜਬਾਹਾ ਦੇ ਇੱਕ ਪੱਤਰਕਾਰ ਰਣਜੀਤ ਸਿੰਘ ਗਿੱਲ, ਜੋ ਕਿ ਸਾਡੇ ਸਾਥੀ ਵੀ ਨੇ, ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ। ਜਿੱਥੇ ਪ੍ਰੈਸ ਦੀ ਆਜ਼ਾਦੀ ਦਾ ਦਿਹਾੜਾ ਮਨਾਇਆ ਜਾਂਦਾ ਤੇ ਉਸੇ ਦਿਹਾੜੇ ਤੇ ਇੱਕ ਪੱਤਰਕਾਰ ਦਾ ਇਸ ਤਰੀਕੇ ਨਾਲ ਸਲੂਕ ਕੀਤਾ ਜਾਣਾ, ਇਹ ਮਾਨ ਸਰਕਾਰ ਦੇ ਰਾਜ ਦੇ ਵਿੱਚ ਪੱਤਰਕਾਰਾਂ ਦੇ ਹਾਲ ਕੀਤਾ ਜਾ ਰਿਹਾ, ਇਹ ਪ੍ਰੈਸ ਦੀ ਆਜ਼ਾਦੀ ਹੈ ਕਿ ਉਹਦੇ ਵਿੱਚ ਇੱਥੋਂ ਦੇ ਹੀ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਪੀਏ ਦਾ ਵੀ ਯੋਗਦਾਨ ਹੈ।
ਤੇ ਬਈ ਉਹਨੇ ਆ ਕੇ ਗਲ 'ਚ ਹੱਥ ਪਾਇਆ ਸਿੱਧਾ ਮੇਰੇ, ਆ ਕੇ ਮੇਰੇ ਹਾਲ ਸਾਫ ਅੱਜ ਪਹਿਲੀ ਵਾਰੀ ਗਲ 'ਚ ਪਾਇਆ ਸੀ ਮੈਨੂੰ।
ਠੀਕ ਹੈ।
ਇਹਨੂੰ ਐਂ ਘੁੱਟਿਆ ਨੇ, ਐਂ ਵਾਲ ਦਿੱਤੇ ਆ, ਐਂ ਵਾਲ ਦੇ ਕੇ ਇੱਥੋਂ ਖਿੱਚਿਆ, ਖਿੱਚ ਕੇ ਆ ਕੇ ਇੱਕ ਨੇ ਇੱਥੇ ਮੇਰੇ ਇੱਥੇ ਲੱਤ ਧਰੀ ਹੈ।
ਹੂੰ।
ਪਹਿਲਾਂ ਚਪੇੜੇ ਮਾਰਿਆ ਮੇਰੇ ਤੇ ਇੱਧਰੋਂ ਆਹ ਧੌਣ ਤੇ ਬਹੁਤ ਜ਼ਿਆਦੀ। ਜਿਵੇਂ ਪਹਿਲਾਂ ਰਾਜਸਥਾਨ ਹਰਿਆਣੇ ਤੋਂ ਨਾ ਝੋਨਾ ਆਉਂਦਾ ਸੀ ਪੜ੍ਹਦੇ ਆ, ਉਵੇਂ ਆਇਆ। ਮੈਂ ਤਾਂ ਚਲੋ ਇਹ ਇੱਕ ਰੂਟੀਨ ਤੇ ਮਗਰ ਤੇ ਉਹ ਮੈਂ ਵੀਡੀਓ ਕਰੀ ਜਾਂਦਾ ਸੀਗਾ ਤੇ ਉਵੇਂ ਉਵੇਂ ਮਗਰ ਆਇਆ। ਮਹਿਕਮੇ ਨੂੰ ਪਹਿਲਾਂ ਹੀ ਦੱਸਤਾ ਮੈਂ। ਬਲਜੀਤ ਕੌਰ ਮੈਡਮ ਦਾ ਨਾਂ ਲਿਆ ਉਹਨੇ, ਉਹ ਆਦਾ ਵੀ ਮੈਡਮ ਨੇ ਸਾਨੂੰ ਤਾਂ ਕਿਹਾ ਸੀ ਜਿਹੜਾ ਤੁਹਾਡਾ ਘੱਟ ਹੈ ਕੋਟਾ ਪੂਰਾ ਰਹਿੰਦਾ ਕੋਈ ਸ਼ੈਲਰਾਂ 'ਚ ਕੋਈ 17,000 ਕੋਈ 1700 ਇਹ ਜਿਹਾ ਕੁਛ ਕਿਹਾ ਉਹਨੇ ਬਈ ਵੀ ਉਹ ਰਹਿੰਦਾ ਸਾਡਾ। ਤੇ ਉਹ ਮੈਡਮ ਕਹਿੰਦੀ ਪੂਰੀ ਕਰ ਲਓ, ਤੁਸੀਂ ਕੌਣ ਹੁੰਦੇ ਆ ਰੋਕਣ ਵਾਲੇ? ਉਹਨਾਂ ਨੂੰ ਕਹਿ ਰਹੇ ਆ ਵੀ ਤੂੰ ਹਸਪਤਾਲ 'ਚ ਇੱਥੇ ਰਾਤ ਕਿਵੇਂ ਕੱਟੇਗਾ ਤੈਨੂੰ ਦੱਸਾਂਗੇ।
ਅੱਛਾ, ਇਹ ਵੀ ਧਮਕੀਆਂ ਹਲੇ ਆ ਰਹੀਆਂ।
ਹਾਂ, ਗਾਂਹ ਗਾਂਹ ਦੀ ਗਾਂਹ ਕੋ ਮੇਰੇ ਭਰਾ ਨੂੰ ਦੇ ਰਹੇ ਆ। ਬਈ ਪੱਗ ਵੀ ਬੰਨੀ ਸੀ ਤੇ ਪੱਗ ਆ ਜਿਹੜੀ ਅੱਜ ਮੈਨੂੰ ਲੱਗਦਾ ਫਾਹੇ ਦਾ ਕੰਮ ਵੀ ਕਰਦੀ ਨਾਲ ਮੈਨੂੰ ਲੱਗਿਆ।
ਠੀਕ ਹੈ।
ਹਾਂ ਚਲੋ ਸਿਰ ਤਾਂ ਜਦੋਂ ਬਚਿਆ ਤੇ ਪੱਗ ਵੀ ਐ ਵਲੇਟੀ ਗਈ ਮੇਰੇ ਮੂੰਹ ਨੂੰ ਬਈ। ਉਦੋਂ ਰਾਣਾ ਰਾਣਾ ਨਾਂ ਦਾ ਆੜ੍ਹਤੀ ਹੈ, ਇਹਦੀ ਜਿਹੜਾ ਮੰਤਰੀ ਬਲਜੀਤ ਕੌਰ ਹੈ, ਪੀਏ ਹੈ, ਉਹਦੇ ਨਾਲ ਖਾਸੀ ਲਿਹਾਜ਼ ਹੈ ਬਈ, ਕਾਫੀ ਲਿਹਾਜ਼ ਹੈ।
ਹੂੰ। ਓਕੇ। ਹੂੰ।
ਤੇ ਉਹਦੇ ਕਰਕੇ ਹੀ ਉਹ ਸਾਰਾ ਬੁੜਕਦਾ ਸੀ ਜਿਹੜਾ ਉਹਨੇ ਅੱਜ ਕੁੱਟਮਾਰ ਕੀਤੀ ਆ, ਉਹ ਪੀਏ ਦੀ ਸ਼ਹਿ 'ਤੇ ਹੀ ਕੀਤੀ ਗਈ ਸਾਰੀ ਕੁੱਟਮਾਰ ਆ ਬਈ।
ਹੂੰ।
ਤੇ ਉਹਨੇ ਪਿਸਟਲ ਕੱਢਿਆ।
ਅੱਛਾ, ਪਿਸਟਲ ਵੀ ਦਿਖਾਇਆ ਗਿਆ।
ਹਾਂ, ਪਿਸਟਲ ਕੱਢਿਆ ਤੇ ਉਹਨੇ ਪਿਸਟਲ ਜਦੋਂ ਹਜੇ ਕੱਢਿਆ ਹੀ ਐਂ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਮੁੰਡਿਆਂ ਨੇ ਜੱਫਾ ਪਾ ਲਿਆ ਜਿਹੜੇ ਉੱਥੇ ਸੀਗੇ ਮੌਜੂਦ ਸੀ।
ਠੀਕ ਹੈ। ਹੂੰ।
ਲੇਬਰ ਵਾਲਿਆਂ ਨੇ ਮੈਨੂੰ ਬਹੁਤ ਕੁੱਟਿਆ ਬਾਅਦ ਚ ਬਈ। ਮੈਂ ਪਤਾ ਨਹੀਂ ਕਿਹੜੇ ਤਰੀਕੇ ਨਾਲ ਉੱਥੋਂ ਭੱਜ ਕੇ ਨਿਕਲਿਆ ਬਈ। ਮੈਂ ਤਾਂ ਜਦੋਂ ਐਂ ਮਗਰ ਵੇਖਿਆ, ਮੇਰੇ ਮਗਰ ਬੰਦੇ ਵੀ ਲੱਗਿਆ ਮੈਨੂੰ ਭੱਜੇ ਆ, ਮੈਨੂੰ ਨਹੀਂ ਪਤਾ ਲੱਗਿਆ ਵੀ ਕੀ ਹੋਈ ਜਾਂਦਾ।
ਹੂੰ।
ਮੇਰੀ ਅੱਜ ਜਾਨ ਮਸਾਂ ਬਚੀ ਆ। ਆਜ਼ਾਦੀ ਦਿਹਾੜੇ ਤੇ ਅੱਜ ਆ ਆਪਾਂ ਨੂੰ ਇਨਾਮ ਦਿੱਤਾ ਇਹ ਪੰਜਾਬ ਸਰਕਾਰ ਵੱਲੋਂ।
ਹੂੰ। ਅੱਜ ਪ੍ਰੈਸ ਦੀ ਆਜ਼ਾਦੀ ਦਾ ਦਿਹਾੜਾ ਹੈ, ਜਿਹਦੇ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਵੀ ਪੋਸਟ ਪਾਉਂਦੇ ਆ, ਪਰ ਉਹਨਾਂ ਦੀ ਰਾਜ ਦੇ ਵਿੱਚ, ਉਹਨਾਂ ਦੀ ਸਰਕਾਰ ਦੇ ਵਿੱਚ ਪ੍ਰੈਸ ਦੇ ਜੋ ਹਾਲਾਤ ਆ ਉਹ ਸਾਰਿਆਂ ਨੂੰ ਪਤਾ ਹੈ। ਚੈਨਲ ਬੰਦ ਕਰਨੇ, ਪੱਤਰਕਾਰਾਂ ਤੇ ਪਰਚੇ ਦੇਣੇ, ਇਹ ਤਾਂ ਚੱਲਦਾ ਹੀ ਸੀ। ਪਰ ਅੱਜ ਗਿੱਦੜਬਾਹਾ ਦੇ ਇੱਕ ਪੱਤਰਕਾਰ ਰਣਜੀਤ ਸਿੰਘ ਗਿੱਲ, ਜੋ ਕਿ ਸਾਡੇ ਸਾਥੀ ਵੀ ਨੇ, ਸੱਚ ਦਾ ਬਾਣੀ ਜਿਹੜਾ ਚੈਨਲ ਚਲਾਉਂਦੇ ਨੇ, ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ ਮਾਫੀਏ ਵੱਲੋਂ, ਜਿਹੜਾ ਰਾਜਸਥਾਨ ਤੋਂ ਕਣਕ ਲਿਆ ਕੇ, ਸੌਰੀ, ਝੋਨਾ ਲਿਆ ਕੇ ਪੰਜਾਬ 'ਚ ਵੇਚਦਾ, ਜਿਹਦੇ ਤੇ ਵੱਖ-ਵੱਖ ਸਮੇਂ ਰਿਪੋਰਟਾਂ ਹੁੰਦੀਆਂ, ਵੱਖ-ਵੱਖ ਪੱਤਰਕਾਰ ਰਿਪੋਰਟਾਂ ਕਰਦੇ ਆ, ਕਿਉਂਕਿ ਸਾਡੇ ਝੋਨੇ ਦੀ ਖਰੀਦ ਲੇਟ ਪੈਂਦੀ ਹੈ ਜਾਂ ਜਿੱਥੇ ਸਾਡਾ ਝੋਨਾ ਖਰੀਦਿਆ ਨਹੀਂ ਜਾਂਦਾ, ਇਹ ਕਹਿ ਦਿੱਤਾ ਜਾਂਦਾ ਕਿ ਫੜ ਬੰਦ ਹੈ, ਮੰਡੀ ਬੰਦ ਹੈ, ਇੱਥੇ ਜਿਹੜਾ ਉਹ ਝੋਨਾ ਨਹੀਂ ਖਰੀਦਿਆ ਜਾਣਾ, ਪਰ ਉੱਥੇ ਹੀ ਬਾਹਰਲੇ ਸੂਬਿਆਂ ਤੋਂ ਆਇਆ ਝੋਨਾ MSP ਤੇ ਵਿਕਦਾ। ਪੰਜਾਬ ਤੇ ਹਰਿਆਣਾ ਦੇ ਵਿੱਚ MSP ਹੈ, ਤਾਂ ਪੰਜਾਬ ਦੇ ਵਿੱਚ ਜਿਹੜਾ ਝੋਨਾ ਵਿਕਦਾ ਉਹ ਬਾਹਰੋਂ ਆ ਕੇ ਵਿਕਦਾ। ਤਾਂ ਉਹਦੀ ਰਿਪੋਰਟ ਜਿਹੜੀ ਹੈ ਉਹ ਅੱਜ ਕਰਨ ਲਈ ਪਿੱਛੇ ਇੱਕ ਟਰੈਪ ਲਾ ਕੇ ਲਗਾਤਾਰ ਜਿਹੜੀ ਮਲੋਟ ਤੋਂ ਗਿੱਦੜਬਾਹਾ ਟਰਾਲੀ ਆ ਰਹੀ ਸੀ, ਰਣਜੀਤ ਗਿੱਲ ਉਹਦੇ ਪਿੱਛੇ ਲੱਗਿਆ। ਆ ਕੇ ਉਹ ਚੀਜ਼ ਨੂੰ ਐਕਸਪੋਜ਼ ਕਰਨ ਲਈ ਮਹਿਕਮੇ ਦੇ ਅਫਸਰ, ਇਹ ਵੀ ਨਹੀਂ ਹੈ ਕਿ ਸਿੱਧਾ ਆਪ ਹੀ ਜਾ ਕੇ, ਮਹਿਕਮੇ ਦੇ ਅਫਸਰ ਵੀ ਸੱਦੇ ਕਿ ਇਹ ਬੰਦੇ ਤੇ ਕਾਰਵਾਈ ਕੀਤੀ ਜਾਵੇ। ਉਹ ਬੰਦਾ ਪਹਿਲਾਂ ਅਫਸਰਾਂ ਦੇ ਗਲ ਪੈਂਦਾ, ਰਣਜੀਤ ਵੀਡੀਓ ਬਣਾਉਣ ਲੱਗਦਾ ਤਾਂ ਰਣਜੀਤ ਦੇ ਗਲ ਪੈਂਦਾ, ਤੇ ਇੱਥੋਂ ਤੱਕ ਕਿ ਰਣਜੀਤ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ। ਜਿੱਥੇ ਪ੍ਰੈਸ ਦੀ ਆਜ਼ਾਦੀ ਦਾ ਦਿਹਾੜਾ ਮਨਾਇਆ ਜਾਂਦਾ ਤੇ ਉਸੇ ਦਿਹਾੜੇ ਤੇ ਇੱਕ ਪੱਤਰਕਾਰ ਦਾ ਇਸ ਤਰੀਕੇ ਨਾਲ ਸਲੂਕ ਕੀਤਾ ਜਾਣਾ, ਇਹ ਮਾਨ ਸਰਕਾਰ ਦੇ ਰਾਜ ਦੇ ਵਿੱਚ ਪੱਤਰਕਾਰਾਂ ਦੇ ਹਾਲ ਕੀਤਾ ਜਾ ਰਿਹਾ, ਇਹ ਪ੍ਰੈਸ ਦੀ ਆਜ਼ਾਦੀ ਹੈ। ਫਿਰ ਮਾਮਲਾ ਕੀ ਹੈ ਕਿ ਉਹਦੇ ਵਿੱਚ ਇੱਥੋਂ ਦੇ ਹੀ ਕੈਬਨਿਟ ਮੰਤਰੀ ਬਲਜੀਤ ਕੌਰ ਦੇ ਪੀਏ ਦਾ ਵੀ ਯੋਗਦਾਨ ਹੈ, ਕਿਉਂਕਿ ਜਿਹੜਾ ਆੜ੍ਹਤੀ ਹੈ ਉਹਦੀ ਕਰੀਬੀ ਜਿਹੜੀ ਨੇੜਤਾ ਉਹਦੇ ਨਾਲ, ਜਿਹਦੇ ਕਰਕੇ ਰਣਜੀਤ ਉਸ ਪੀਏ ਤੇ ਵੀ ਕੁਝ ਚੀਜ਼ਾਂ ਇਸ ਤੋਂ ਪਹਿਲਾਂ ਪੋਸਟਾਂ ਪਾ ਚੁੱਕਿਆ ਕਿ ਕਿਸ ਕਿਸ ਤਰੀਕੇ ਨਾਲ ਇੱਥੇ ਉਹ ਕੰਮ ਕਰ ਰਿਹਾ। ਤਾਂ ਉਹ ਜਿਹੜੀ ਉਹ ਰੰਜਿਸ਼ ਸੀ ਉਹਨੂੰ ਅੱਜ ਇੱਕ ਗੁੰਡਾਗਰਦੀ ਦੇ ਰੂਪ ਦੇ ਵਿੱਚ ਤਬਦੀਲ ਕੀਤਾ ਗਿਆ ਤੇ ਰਣਜੀਤ ਤੇ ਜਿਹੜਾ ਉਹ ਇੱਕ ਜਾਨਲੇਵਾ ਹਮਲਾ ਕੀਤਾ ਗਿਆ। ਬਚ ਕੇ ਨਿਕਲਿਆ, ਗਲ ਦੇ ਵਿੱਚ ਇਹਦੇ ਇੱਕ ਕੱਪੜਾ ਪਾਇਆ ਸੀ, ਉਹਨੂੰ ਘੁੱਟ ਲਿਆ ਸੀ, ਇੱਥੋਂ ਤੱਕ ਕਿ ਕਿਡਨੈਪ ਕਰਨ ਦੀ ਕੋਸ਼ਿਸ਼ ਵੀ ਸੀ। ਇਹ ਸਾਰੀਆਂ ਚੀਜ਼ਾਂ ਚੋਂ ਰਣਜੀਤ ਕਿਵੇਂ ਬਚ ਕੇ ਨਿਕਲਿਆ, ਰਣਜੀਤ ਨਾਲ ਵੀ ਗੱਲਬਾਤ ਕਰਦੇ ਹਾਂ। ਰਣਜੀਤ, ਕਿਸ ਤਰੀਕੇ ਨਾਲ ਵਾਪਰੀ ਇਹ ਸਾਰੀ ਘਟਨਾ?
ਬਾਈ ਜਿਵੇਂ ਆਪਾਂ ਰੂਟੀਨ 'ਚ ਮੈਨੂੰ ਜਦੋਂ ਪਤਾ ਲੱਗਿਆ, ਮੈਂ ਮਲੋਟ ਤੋਂ ਟਰੈਪ ਲਾ ਕੇ ਮਗਰ ਜਾ ਰਿਹਾ ਟਰਾਲੀਆਂ ਦੇ, ਜਿਵੇਂ ਪਹਿਲਾਂ ਰਾਜਸਥਾਨ ਹਰਿਆਣੇ ਤੋਂ ਨਾ ਝੋਨਾ ਆਉਂਦਾ ਸੀ ਫੜਦੇ ਆ, ਉਵੇਂ ਆਇਆ ਮੈਂ ਤਾਂ ਜਿਵੇਂ ਇਹ ਇੱਕ ਰੂਟੀਨ 'ਤੇ ਮਗਰ, ਅਤੇ ਉਹ ਮੈਂ ਵੀਡੀਓ ਕਰੀ ਜਾਂਦਾ ਸੀਗਾ ਅਤੇ ਉਵੇਂ ਉਵੇਂ ਮਗਰ ਆਇਆ। ਮਹਿਕਮੇ ਨੂੰ ਪਹਿਲਾਂ ਹੀ ਦੱਸਤਾ ਮੈਂ ਵੀ ਮੈਂ ਕਿਹਾ ਕਰਕੇ ਮਲੋਟ ਤੋਂ ਜਿਹੜਾ ਝੋਨਾ ਅਤੇ ਉਹ ਗਿੱਦੜਬਾਹਾ ਨੂੰ ਆ ਰਿਹਾ, ਜਾਂ ਤਾਂ ਸ਼ੈਲਰ 'ਚ ਜਾਊ ਜਾਂ ਮੰਡੀ 'ਚ ਜਾਊਗਾ। ਉਹ ਮੰਡੀ ਨੂੰ ਮੁੜ ਗਿਆ ਟਰੈਕਟਰ ਬਈ ਜਿਹੜਾ ਸੀ ਟਰਾਲੀਆਂ ਸੀਗੀਆਂ। ਅਤੇ ਇਸ ਤੋਂ ਪਹਿਲਾਂ ਵੀ ਮੈਨੂੰ ਜਿਹੜਾ ਦੱਸਿਆ ਗਿਆ ਸੀ, ਪਤਾ ਸੀਗਾ, ਪਹਿਲਾਂ ਵੀ ਦੱਸਿਆ ਸੀ ਕਿਸੇ ਨੇ ਵੀ ਇੱਥੇ ਕੰਮ ਚੱਲਦਾ ਕਾਫੀ, ਵੀ ਚਲੋ ਜਿਹੜਾ ਝੋਨਾ ਕਿਸਾਨਾਂ ਨੇ ਵੇਚਣਾ ਹੈ ਨਾ, ਖਰੀਦ ਚੱਲਦੀ ਸੀ, ਕਿਸਾਨ ਵੇਚੀ ਜਾਂਦੇ ਆ। ਪਰ ਇੱਕ ਗੱਲ ਇੱਥੇ ਨਵੀਂ ਇਹ ਵੇਖਣ ਨੂੰ ਮਿਲੀ ਬਈ, ਜਿਹੜਾ ਆਮ ਕਿਸਾਨ ਆ ਹੈ ਨਾ, ਉਹ ਹਜੇ ਮੇਨ ਮੰਡੀਆਂ 'ਚ ਰੁਲੀ ਜਾਂਦਾ ਮਨਿੰਦਰ, ਅਤੇ ਜਿਹੜਾ ਇਹੋ ਜਿਹੇ ਮਾਤੜ ਕਿਸਾਨ ਆ ਨਾ, 2 ਨੰਬਰ ਦਾ ਲਿਆ ਕੇ 1 ਨੰਬਰ 'ਚ ਕਰਦੇ ਆ, ਉਹਨਾਂ ਦੇ ਇੱਥੇ 1 ਨੰਬਰ 'ਚ ਚੱਲੀ ਜਾਂਦਾ। ਜਿਹੜੀ ਪਰਚੇਜ ਆ, ਮੰਨ ਲਓ ਇੱਥੇ ਓਪਨ ਬੋਲੀ ਬੰਦ ਹੋਈ ਵੀ ਆ, ਠੀਕ ਆ, ਇਹ ਬੰਦਾ ਟਰਾਲੀਆਂ ਤੋਂ ਲਿਆ ਕੇ ਫਿਰ ਵੀ ਇੱਥੇ ਝੋਨਾ ਵੇਚ ਰਿਹਾ। ਅਤੇ ਜਦੋਂ ਮਹਿਕਮੇ ਨੂੰ ਸੱਦਿਆ ਸੀ ਜਾ ਕੇ, ਉੱਥੇ ਮੈਂ ਖੜ੍ਹਾ, ਮਹਿਕਮੇ ਦੇ 2 ਮੁੰਡੇ ਨਾਲ ਆਏ, ਉਹਨਾਂ ਨੇ ਟਰਾਲੀਆਂ ਵੇਖੀਆਂ, ਆ ਕੇ ਵੀ ਚੈੱਕ ਕਰਿਆ, ਕਹਿੰਦੇ ਵਾਕਈ ਝੋਨਾ ਆਇਆ ਵਿਆ, ਵੀ ਮੰਡੀ 'ਚ ਲੈ ਨਹੀਂ ਸਕਦਾ ਇਹ, ਉਹਨਾਂ ਨੇ ਕਿਹਾ ਉਹਨੂੰ। ਤਾਂ ਉਹ ਬੈਸਣ ਪਹਿਲਾਂ ਉਹਨਾਂ ਨਾਲ ਲੱਗ ਗਿਆ, ਉਹਨਾਂ ਨਾਲ ਗਾਲੀ ਗਲੋਚ ਕੀਤਾ ਕਾਫੀ ਟਾਈਮ ਬਾਈ ਉਹਨਾਂ ਦੇ ਨਾਲ।
ਬੋਲਿਆ ਉਹਨਾਂ ਨੂੰ ਉਹ, ਤੇ ਉਹ ਜਦੋਂ ਉਹਨੇ ਉਦੋਂ ਬਾਅਦ ਉਹ ਆਦਾ ਵੀ ਬਲਜੀਤ ਕੌਰ ਮੈਡਮ ਦਾ ਨਾਂ ਲਿਆ ਉਹਨੇ।
ਹੂੰ
ਉਹ ਆਦਾ ਵੀ ਮੈਡਮ ਨੇ ਸਾਨੂੰ ਤਾਂ ਕਿਹਾ ਸੀ ਜਿਹੜਾ ਤੁਹਾਡਾ ਘੱਟ ਹੈ ਕੋਟਾ ਪੂਰਾ ਰਹਿੰਦਾ ਕੋਈ ਸ਼ੈਲਰਾਂ 'ਚ ਕੋਈ 17,000 ਕੋਈ 1700 ਇਹ ਜਿਹਾ ਕੁਛ ਕਿਹਾ ਉਹਨੇ ਬਈ ਵੀ ਉਹ ਰਹਿੰਦਾ ਸਾਡਾ।
ਹੂੰ ਹੂੰ
ਤੇ ਉਹ ਮੈਡਮ ਕਹਿੰਦੀ ਪੂਰੀ ਕਰ ਲਓ, ਤੁਸੀਂ ਕੌਣ ਹੁੰਦੇ ਆ ਰੋਕਣ ਵਾਲੇ?
ਹੂੰ
ਜਦੋਂ ਇਹ ਗੱਲ ਕਹੀ, ਉਹ ਜਦੋਂ ਐਂ ਗਲ ਪੈ ਰਿਹਾ ਸੀਗਾ ਮਾਰਕੀਟ ਕਮੇਟੀ ਵਾਲਿਆਂ ਦੇ ਫੋਨ ਖੋਹਦੀ, ਮੈਂ ਇੱਧਰੋਂ ਫੋਨ ਲਾ ਕੇ ਆਪਣਾ ਕੈਮਰੇ ਨਾਲ ਉਹਨਾਂ ਦੀ ਫੁਟੇਜ ਲੈ ਰਿਹਾ ਸੀ।
ਹੂੰ
ਉਹਨੂੰ ਉੱਥੋਂ ਡਰ ਪੈ ਗਿਆ ਵੀ ਇਹ ਇੱਧਰੋਂ ਲੈ ਰਿਹਾ।
ਹੂੰ
ਤੇ ਮੈਂ ਜਦੋਂ ਦੂਜੀ ਫੁਟੇਜ ਕੀਤੀ, ਜਿਹੜੀ ਟਰਾਲੀ ਲਹਿ ਰਹੀ ਸੀ, ਜਿਹੜੀ 2 ਨੰਬਰ 'ਚ ਆ ਕੇ ਉੱਥੇ ਲਹਿ ਨਹੀਂ ਸਕਦੀ ਸੀ, 1 ਨੰਬਰ 'ਚ ਮਾਲ ਹੋ ਰਿਹਾ ਸੀ।
ਹੂੰ ਹੂੰ
ਇਹ ਜਦੋਂ ਇੰਨਾ ਹੀ ਕਿਹਾ ਤੇ ਬਾਈ ਉਹਨੇ ਆ ਕੇ ਗਲ 'ਚ ਹੱਥ ਪਾਇਆ ਸਿੱਧਾ ਮੇਰੇ।
ਹੂੰ
ਹਾਲਾਂਕਿ ਮੇਰਾ ਨੋਕ ਸੀ ਉਹ ਮੁੰਡਾ ਜਿਹੜਾ ਸਾਡੀ ਆੜ੍ਹਤ ਰਹੀ ਆ ਪਿੱਛੇ, ਜਦੋਂ ਸਾਡੇ ਆੜ੍ਹਤੀ ਦਾ ਪਾਰਟਨਰ ਸੀ, ਆ ਕੇ ਮੈਨੂੰ ਆਦਾ ਵੀ ਐਂ ਕਰੇਗਾ ਤੂੰ ਮੇਰੇ ਨਾਲ?
ਹੂੰ ਹੂੰ
ਮੈਂ ਕਿਹਾ ਯਾਰ ਸਾਡਾ ਫਰਜ਼ ਹੈ ਤਾਂ ਤੂੰ 2 ਨੰਬਰ ਦਾ ਕੰਮ ਕਰੀ ਜਾਂਦਾ।
ਹੂੰ
ਇਹਨਾਂ ਕਹਿ ਨਹੀਂ ਦਿੱਤਾ। ਆ ਕੇ ਮੇਰੇ ਹਾਲ ਸਾਫਾ ਅੱਜ ਪਹਿਲੀ ਵਾਰੀ ਗਲ 'ਚ ਪਾਇਆ ਸੀ ਮੈਨੇਜਰ ਨਾਲ।
ਠੀਕ ਹੈ।
ਇਹਨੂੰ ਐਂ ਘੁੱਟਿਆ ਨੇ, ਐਂ ਵਾਲ ਦਿੱਤੇ ਆ, ਐਂ ਵਾਲ ਦੇ ਕੇ ਇੱਥੋਂ ਖਿੱਚਿਆ, ਖਿੱਚ ਕੇ ਆ ਕੇ ਇੱਕ ਨੇ ਇੱਥੇ ਮੇਰੇ ਇੱਥੇ ਲੱਤ ਧਰੀ ਹੈ।
ਹੂੰ ਹੂੰ
ਪਹਿਲਾਂ ਚਪੇੜੇ ਮਾਰਿਆ ਮੇਰੇ ਤੇ ਇੱਧਰੋਂ ਆਹ ਧੌਣ 'ਤੇ ਬਹੁਤ ਜ਼ਿਆਦਾ।
ਹੂੰ ਹੂੰ
ਫਿਰ ਉਹਨੇ ਇੱਕ ਸਲੰਗ ਜਿਹੀ ਜਿਹੜੀ ਹੁੰਦੀ ਆ, ਆਪਾਂ ਕੀ ਆਖਦੇ ਹੁੰਦੇ ਆ, ਜਿਹੜਾ ਇਕੱਠਾ ਕਰਨ ਵਾਲਾ ਝੋਨਾ, ਹਾਂ, ਉਹ ਚੱਕਿਆ ਉਹਨੇ।
ਝੋਨਾ, ਠੀਕ ਹੈ। ਹੂੰ
ਉਹ ਚੱਕ ਕੇ ਮੇਰੇ ਮਾਰਨ ਲੱਗਿਆ, ਕਿਸੇ ਬੰਦੇ ਨੇ ਫੜ ਲਿਆ।
ਹੂੰ
ਫਿਰ ਉਹਦਾ ਵੱਸ ਨਹੀਂ ਚੱਲਿਆ ਤੇ ਉਹਨੇ ਪਿਸਟਲ ਕੱਢਿਆ।
ਅੱਛਾ, ਪਿਸਟਲ ਵੀ ਦਿਖਾਇਆ ਗਿਆ।
ਹਾਂ, ਪਿਸਟਲ ਕੱਢਿਆ ਤੇ ਉਹਨੇ ਪਿਸਟਲ ਜਦੋਂ ਹਜੇ ਕੱਢਿਆ ਹੀ ਐਂ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਮੁੰਡਿਆਂ ਨੇ ਜੱਫਾ ਪਾ ਲਿਆ ਜਿਹੜੇ ਉੱਥੇ ਸੀਗੇ ਮੌਜੂਦ ਸੀ।
ਠੀਕ ਹੈ। ਹੂੰ
ਲੇਬਰ ਵਾਲਿਆਂ ਨੇ ਮੈਨੂੰ ਬਹੁਤ ਕੁੱਟਿਆ ਬਾਅਦ 'ਚ ਬਈ।
ਹੂੰ
ਉਹਨੂੰ ਪਾਸੇ ਫੜ ਕੇ ਕਰ ਲਿਆ, ਫਿਰ ਲੇਬਰਾਂ ਨੇ ਬਹੁਤ ਕੁੱਟਿਆ। ਤਾਂ ਮੇਰਾ ਇੱਕ ਮੋਬਾਇਲ ਸੀਗਾ, ਉਹ ਵੀ ਉੱਥੇ ਰਹਿ ਗਿਆ। ਤਾਂ ਮੈਂ ਉੱਥੋਂ, ਹਾਂ, ਮੈਂ ਪਤਾ ਨਹੀਂ ਕਿਹੜੇ ਤਰੀਕੇ ਨਾਲ ਉੱਥੋਂ ਭੱਜ ਕੇ ਨਿਕਲਿਆ ਬਾਈ।
ਮੋਬਾਈਲ ਵੀ ਖੋਹ ਲਿਆ ਤੁਹਾਡਾ ਹੈ?
ਮੈਂ ਤਾਂ ਜਦੋਂ ਐਂ ਮਗਰ ਵੇਖਿਆ, ਮੇਰੇ ਮਗਰ ਬੰਦੇ ਵੀ ਲੱਗਿਆ ਮੈਨੂੰ ਭੱਜੇ ਆ, ਮੈਨੂੰ ਨਹੀਂ ਪਤਾ ਲੱਗਿਆ ਵੀ ਕੀ ਹੋਈ ਜਾਂਦਾ।
ਹੂੰ
ਮੇਰੀ ਅੱਜ ਜਾਨ ਮਸਾਂ ਬਚੀ ਆ। ਕਸੂਰ ਇਹ ਹੈ ਵੀ ਅੱਜ ਪ੍ਰੈਸ ਜਿਹੜੀ ਆਜ਼ਾਦੀ ਦਿਹਾੜਾ, ਆਜ਼ਾਦੀ ਦਿਹਾੜੇ 'ਤੇ ਅੱਜ ਆਹ ਆਪਾਂ ਨੂੰ ਇਨਾਮ ਦਿੱਤਾ ਇਹ ਪੰਜਾਬ ਸਰਕਾਰ ਵੱਲੋਂ।
ਹੂੰ ਹੂੰ ਹੂੰ
ਕਹਿੰਦੇ ਆ ਬੜਾ ਸੁਖਾਵਾਂ ਮਾਹੌਲ ਬਣਾ ਲਿਆ ਸੀ, ਹੈ ਨਾ ਬਾਈ?
ਹੂੰ ਹੂੰ ਹੂੰ
ਯਾਰ ਦਰਦ ਹੁੰਦਾ ਹੈ ਨਾ ਵੀ ਸਾਡੇ ਵਰਗੇ ਜੇ ਪੱਤਰਕਾਰ ਭਰਾ ਜੋ ਨੰਬਰ ਦਾ ਕੰਮ ਜਿਹੜਾ ਮੰਡੀ ਬੋਰਡ ਦਾ ਕੰਮ ਹੈ ਇਹ ਰੋਕਣਾ ਤਾਂ ਵੈਸੇ ਤਾਂ ਜੇ ਆਪਣੇ ਉਹ ਮੰਡੀ ਬੋਰਡ ਕਾਰਵਾਈ ਕਰਨ 'ਚ ਉੱਥੇ ਮੈਨੂੰ ਲੱਗਾ ਮਜਬੂਰ ਹੈ, ਜਿਸ ਤਰੀਕੇ ਦੇ ਨਾਲ ਉਹ ਉਹਨਾਂ ਨੂੰ ਬੋਲ ਰਿਹਾ ਸੀ, ਗਾਲਾਂ ਕੱਢ ਰਿਹਾ ਸੀ ਮੁੰਡਿਆਂ ਨੂੰ, ਵੀ ਮੰਡੀ ਬੋਰਡ ਵੀ ਇਹਨਾਂ ਅੱਗੇ ਮਜਬੂਰ ਆ ਬਈ।
ਹੂੰ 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 ਹੂੰ
ਗੱਲ ਇਹ ਹੈ ਵੀ ਜਿਹੜਾ ਇਹ ਰਾਣਾ ਰਾਣਾ ਨਾਂ ਦਾ ਆੜ੍ਹਤੀ ਹੈ, ਇਹਦੀ ਜਿਹੜਾ ਮੰਤਰੀ ਬਲਜੀਤ ਕੌਰ ਹੈ, ਪੀਏ ਹੈ, ਉਹਦੇ ਨਾਲ ਖਾਸੀ ਲਿਹਾਜ਼ ਹੈ ਬਈ, ਕਾਫੀ ਲਿਹਾਜ਼ ਹੈ।
ਹੂੰ ਹੂੰ ਓਕੇ। ਹੂੰ
ਤੇ ਉਹਦੇ ਕਰਕੇ ਹੀ ਉਹ ਸਾਰਾ ਬੁੜਕਦਾ ਸੀ ਜਿਹੜਾ ਉਹਨੇ ਅੱਜ ਕੁੱਟਮਾਰ ਕੀਤੀ ਆ, ਉਹ ਪੀਏ ਦੀ ਸ਼ਹਿ 'ਤੇ ਕੀਤੀ ਗਈ ਸਾਰੀ ਕੁੱਟਮਾਰ ਆ ਬਈ।
ਹੂੰ ਹੂੰ
ਇਹੀ ਗੱਲਬਾਤ ਆ ਮਨਿੰਦਰ।
ਹੂੰ
ਤਾਂ ਤੁਸੀਂ ਇਹ ਦੇਖੋ, ਅੱਜ ਆਪਾਂ ਆਜ਼ਾਦੀ ਦਿਹਾੜਾ ਇਸ ਤਰੀਕੇ ਦੇ ਨਾਲ ਮਨਾ ਰਹੇ ਹਾਂ। ਤਾਂ ਇਹ ਦੇਖੋ ਤੁਸੀਂ, ਹਸਪਤਾਲ ਆਪਣੇ ਭਰਾ ਆਏ ਆ ਸਾਰੇ, ਲਿਆਂਦਾ ਇਹਨਾਂ ਨੇ ਇੱਥੇ, ਹੈ ਨਾ। ਤਾਂ ਮੈਨੂੰ ਇੱਥੋਂ ਤੱਕ ਪਤਾ ਲੱਗਿਆ ਕਿ ਉਹ ਬੰਦੇ ਜਿਹੜੇ ਕੋਈ ਮੇਰੇ ਲਿਹਾਜ਼ ਵਾਲੇ ਬੰਦੇ ਆ, ਉਹਨਾਂ ਨੂੰ ਕਹਿ ਰਹੇ ਆ ਵੀ ਤੂੰ ਹਸਪਤਾਲ 'ਚ ਇੱਥੇ ਰਾਤ ਕਿਵੇਂ ਕੱਟੇਗਾ, ਤੈਨੂੰ ਦੱਸਾਂਗੇ।
ਅੱਛਾ, ਇਹ ਵੀ ਧਮਕੀਆਂ ਹਲੇ ਆ ਰਹੀਆਂ।
ਹਾਂ ਹਾਂ, ਗਾਂਹ ਗਾਂਹ ਦੀ ਗਾਂਹ ਕੋਈ ਮੇਰੇ ਭਰਾ ਨੂੰ ਦੇ ਰਹੇ ਆ।
ਹੂੰ
ਤਾਂ ਇਹ ਹਾਲਾਤ ਵੇਖੋ ਤੁਸੀਂ ਬਾਈ, ਹੈ ਨਾ, ਇਹੋ ਜਿਹੇ ਹੋਏ ਪਏ ਆ। ਮੈਂ ਤਾਂ ਇਹੀ ਚਾਹੁੰਦਾ ਵੀ ਜੋ ਅੱਜ ਮੇਰੇ ਨਾਲ ਹੋਈ ਆ ਬਈ, ਹੈ ਨਾ, ਕਿਸੇ ਭਰਾ ਦੇ ਨਾਲ ਨਾ ਹੋਵੇ।
ਹੂੰ ਬਿਲਕੁਲ, ਕਵਰ ਤਾਂ ਹਰੇਕ ਨਹੀਂ ਕਰਨ ਜਾਣਾ ਮਾੜੇ ਚੰਗੇ ਕੰਮ ਨੂੰ।
ਹਾਂ ਹਾਂ, ਕਵਰ ਤਾਂ ਹਰੇਕ ਨੇ ਜਾਣਾ, ਭਾਵੇਂ ਛੋਟਾ ਪੱਤਰਕਾਰ ਆ, ਕੋਈ ਵੱਡਾ, ਕੋਈ ਵੀ ਆ।
ਨਹੀਂ ਨਹੀਂ, ਵੱਡਾ ਛੋਟਾ ਹੁੰਦਾ ਹੀ ਨਹੀਂ, ਪੱਤਰਕਾਰ ਤਾਂ ਪੱਤਰਕਾਰ ਹੁੰਦਾ।
ਹਾਂ ਹਾਂ, ਵੀ ਉਹਨੇ ਆਪਦੀ ਕਵਰੇਜ ਕਰਨੀ ਹੈ।
ਪਟਵਾਰ। ਹੂੰ
ਬਾਕੀ ਇਹ ਆ ਬਈ, ਮੰਡੀਆਂ ਦੀ ਕਵਰੇਜ ਅਸੀਂ ਪਹਿਲਾਂ ਵੀ ਕਰੀ ਹੈ, ਪਰ ਮਹਿਕਮਾ ਬੇਵੱਸ ਹੈ, ਠੀਕ ਹੈ।
ਹੂੰ
2 ਨੰਬਰ ਦਾ ਝੋਨਾ ਲਿਆ ਕੇ 1 ਨੰਬਰ 'ਚ ਵੇਚੀ ਜਾਂਦੇ ਆ ਬੰਦੇ। ਇੱਥੇ ਮੈਨੂੰ ਲੱਗਦਾ ਘੱਟੋ ਘੱਟ ਜਿਹੜੀ ਡੰਮੀ ਬੋਲੀ ਪਾਈ ਹੈ ਨਾ, ਇਹ ਮੰਡੀ ਦਾ ਰਿਕਾਰਡ ਚੈੱਕ ਕੀਤਾ ਜਾਵੇ, 1700-1800 ਗੱਟਾ ਉਹੀ ਪਾਇਆ ਵਿਆ ਹੁਣ ਵੀ ਜਿਹੜਾ ਅਸੀਂ ਭਰਤਾ, ਜਿਹੜਾ ਅਸੀਂ ਗੱਟਾ ਭਰਤਾ, ਹਾਲਾਂਕਿ ਝੋਨਾ ਆਇਆ ਨਹੀਂ ਅਜੇ, ਉਹ ਮੰਡੀ 'ਚ ਝੋਨਾ ਹਜੇ ਲਿਆ ਰਹੇ ਆ, ਗੱਟੇ ਪਹਿਲਾਂ ਉਹ ਭਰੇ ਗਏ, ਉਹ ਭਰ ਕੇ ਗੱਟੇ ਸ਼ੈਲਰ 'ਚ, ਮੈਨੂੰ ਲੱਗਦਾ ਸ਼ੈਲਰ 'ਚ ਲੱਗ ਗਏ ਹੋਣੇ ਆ ਬਈ।
ਹੂੰ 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 ਠੀਕ ਹੈ। ਹੂੰ
ਤੇ ਇਸ ਤਰੀਕੇ ਦੇ ਨਾਲ ਕੰਮ ਚੱਲ ਰਿਹਾ। ਇਹ ਝਾੜ ਦੇ ਜਿਹੜੇ ਠੇਕੇ ਲੈ ਕੇ ਤੇ ਇਹਨਾਂ ਨੇ ਇਹ ਕਰ ਰਹੇ ਆ ਕੰਮ।
ਤਾਂ ਲਗਭਗ ਇਹ ਘਟਨਾ 2:30 ਵਜੇ ਦੀ ਹੈ ਤੇ 3 ਘੰਟੇ ਦੇ ਕਰੀਬ ਦਾ ਸਮਾਂ ਹੋ ਗਿਆ। ਨਾ ਤਾਂ ਕਿਸੇ ਡੀਐਸਪੀ ਨੇ ਇੱਥੋਂ ਦੇ ਨੇ, ਨਾ ਕਿਸੇ ਐਸਐਚਓ ਨੇ ਜ਼ਰੂਰੀ ਨਹੀਂ ਸਮਝਿਆ ਕਿ ਆ ਕੇ ਇੱਥੇ ਕੋਈ ਹਾਲ ਪੁੱਛਿਆ ਜਾਵੇ, ਬਾਤ ਪੁੱਛੀ ਜਾਵੇ ਤੇ ਕਾਰਵਾਈ ਕੀਤੀ ਜਾਵੇ। ਇੱਥੋਂ ਇੱਕ ਗੱਲ ਤਾਂ ਸਿੱਧ ਹੁੰਦੀ ਹੈ ਕਿ ਪੁਲਿਸ ਅਫਸਰ ਉਹਨਾਂ ਆੜ੍ਹਤੀਆਂ ਦੀ, ਉਹਨਾਂ ਮੰਤਰੀਆਂ ਦੀ ਹੱਥ ਠੋਕੀ ਹੈ, ਉਹਨਾਂ ਦੇ ਕਹਿਣ ਤੇ ਚੱਲਦੀ ਹੈ। ਉਹਨੂੰ ਕੋਈ ਪਰਵਾਹ ਨਹੀਂ ਕਿ ਇੱਕ ਪੱਤਰਕਾਰ ਤੇ ਇਸ ਤਰੀਕੇ ਨਾਲ ਹਮਲਾ ਹੋਇਆ, ਜਿਹਨੂੰ ਲੋਕਤੰਤਰ ਦਾ ਚੌਥਾ ਥੰਮ੍ਹ ਕਿਹਾ ਜਾਂਦਾ ਹੈ, ਤੇ ਲੋਕ ਉਹ ਜਦੋਂ ਉਹਦੇ ਤੇ ਹਮਲਾ ਹੋਇਆ ਤਾਂ ਪੁਲਿਸ ਨੇ ਉਹਦੀ ਕੋਈ ਪਰਵਾਹ ਨਹੀਂ ਸਮਝੀ। ਤਾਂ ਇੱਥੋਂ ਸਿੱਧੀ ਸਿੱਧੀ ਇੱਕ ਗੱਲ ਸਪਸ਼ਟ ਹੈ ਕਿ ਪੁਲਿਸ ਉਹਨਾਂ ਦੇ ਨਾਲ ਮਿਲੀ ਹੋਈ ਹੈ। ਜਿਵੇਂ ਅਕਸਰ ਹੀ ਧਰਨਿਆਂ ਦੇ ਵਿੱਚ ਇਹ ਕਿਹਾ ਜਾਂਦਾ ਕਿ ਪੁਲਿਸ ਸਿਆਸੀ ਗੁੰਡਾ ਗੱਠਜੋੜ, ਤਾਂ ਇਹ ਪੁਲਿਸ ਸਿਆਸੀ ਗੁੰਡਾ ਗੱਠਜੋੜ ਦੀ ਜਿਹੜੀ ਹੈ ਉਹ ਸਾਰੀ ਮਿਲੀ ਭੁਗਤ ਨਾ ਹੋਇਆ। ਤੁਹਾਡੇ ਪੱਗ ਵੀ ਬੰਨੀ ਸੀ, ਪੱਗ ਵੀ ਲਾਤੀ?
ਹਾਂ ਬਈ, ਪੱਗ ਵੀ ਬੰਨੀ ਸੀ ਤੇ ਪੱਗ ਆ ਜਿਹੜੀ ਅੱਜ ਮੈਨੂੰ ਲੱਗਦਾ ਫਾਹੇ ਦਾ ਕੰਮ ਵੀ ਕਰਦੀ ਨਾਲ ਮੈਨੂੰ ਲੱਗਿਆ।
ਠੀਕ ਹੈ।
ਹਾਂ ਚਲੋ ਸਿਰ ਤਾਂ ਜਦੋਂ ਬਚਿਆ ਤੇ ਪੱਗ ਵੀ ਐ ਵਲੇਟੀ ਗਈ ਮੇਰੇ ਮੂੰਹ ਨੂੰ ਬਈ। ਉਦੋਂ ਸਾਹ ਘੁੱਟਣ ਦੀ ਕੋਸ਼ਿਸ਼ ਕੀਤੀ, ਮੈਨੂੰ ਐ ਨਹੀਂ ਪਤਾ ਲੱਗਿਆ।
ਹੂੰ ਆ ਸਾਰਾ ਤੁਹਾਡੇ ਕੱਪੜੇ ਵਗੈਰਾ ਵੀ ਪਾੜੇ ਪਏ ਆ।
ਹਾਂ ਹਾਂ, ਸਾਰੇ ਪਾੜੇ ਪਏ ਆ ਬਈ, ਇੱਧਰੋਂ ਖਿੱਚੇ ਹੋਏ ਆ, ਇੱਧਰ ਵੀ ਆਵੇ ਤੁਸੀਂ ਦੇਖੋਗੇ ਨਾ, ਆਹ ਸੀ ਇੱਧਰ ਵੀ ਪਾਟੇ ਹੋਏ ਆ।
ਹੂੰ ਹੂੰ ਹੂੰ
ਤਾਂ ਜਿਵੇਂ ਪੱਗ ਸੀ, ਪੱਗ ਤਾਂ ਮੈਂ ਹੱਥ 'ਚ ਹੀ ਐਂ ਹੀ ਲੈ ਕੇ ਆਇਆ।
ਹੂੰ
ਆ ਕੇ ਪੱਗ ਮੈਨੂੰ ਦੋ ਚਾਰ ਜਣਿਆਂ ਨੇ ਪੁੱਛਿਆ ਕੀ ਹੋ ਗਿਆ, ਵੀ ਫਾਇਆ ਤਾਂ ਹੀ ਲੈਣ ਚੱਲਿਆ ਕਿਤੇ।
ਹੂੰ
ਜਦੋਂ ਮੈਂ ਰੁਕਿਆ ਉੱਥੇ, ਮੈਂ ਕਿਹਾ ਫਾਇਆ ਲੈਣ ਤਾਂ ਨਹੀਂ ਚੱਲਿਆ ਸੀ, ਪਰ ਫਾਇਆ ਦੇਣ ਲੱਗੇ ਸੀਗੇ ਅੱਜ ਵੀ ਇੱਕ ਆਵਾਜ਼ ਦਬਾਉਣ ਦੀ ਕੋਸ਼ਿਸ਼ ਸੀ ਵੀ ਸੱਚ ਦੀ ਆਵਾਜ਼ ਆ ਜਿਹੜੀ ਉਹਨੂੰ ਦਬਾ ਦਈਏ, ਫਾਇਆ ਦੇ ਦਈਏ।
ਹੂੰ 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 ਆਜ਼ਾਦੀ ਦਿਹਾੜਾ।
ਆਜ਼ਾਦੀ ਦਿਹਾੜਾ ਬਈ ਫਿਰ, ਹੈ ਨਾ।
ਤਾਂ ਭਗਵਾਨ ਸਿੰਘ ਮਾਨ ਅੱਜ ਕਰਤਾਰ ਸਿੰਘ ਸਰਾਭੇ ਦਾ ਦਿਨ ਮਨਾਉਂਦੇ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਸੀ। ਉਹੀ ਕਰਤਾਰ ਸਿੰਘ ਸਰਾਭਾ ਜਿਹੜਾ ਕਿ ਇੱਕ ਬਹੁਤ ਵੱਡਾ ਪੱਤਰਕਾਰ ਵੀ ਸੀ, ਜਿਹੜਾ ਕਿ ਸਾਰੀ ਸਾਰੀ ਰਾਤ ਇੱਕ ਪ੍ਰਿੰਟਿੰਗ ਪ੍ਰੈਸ ਚਲਾ ਕੇ ਅਖਬਾਰ ਛਾਪਦਾ ਸੀ, ਉਹਦੇ ਦਿਹਾੜੇ ਦੇ ਉੱਤੇ ਪੱਤਰਕਾਰਾਂ ਦੇ ਜਿਹੜਾ ਹਮਲਾ ਹੁੰਦਾ ਹੈ, ਪ੍ਰੈਸ ਦੀ ਆਜ਼ਾਦੀ ਤੇ ਹਮਲਾ ਹੁੰਦਾ ਹੈ, ਤਾਂ ਹੁਣ ਕਿੱਥੇ ਨੇ, ਕਿੱਥੇ ਹੈ ਇਹ ਸਰਕਾਰ? ਇਸ ਸਰਕਾਰ ਦੇ ਵਿੱਚ ਜਿਸ ਤਰੀਕੇ ਨਾਲ ਮੀਡੀਆ ਦੀ ਸੰਘੀ ਕੁੱਟੀ ਜਾ ਰਹੀ ਹੈ, ਚਾਹੇ ਚੈਨਲ ਖਰੀਦ ਕੇ, ਚਾਹੇ ਚੈਨਲਾਂ ਨੂੰ ਬੰਦ ਕਰਕੇ, ਉਦੋਂ ਬਾਅਦ ਹੁਣ ਆਹ ਕੰਮਾਂ ਤੇ ਆ ਗਈ ਹੈ। ਤੇ ਆਉਣ ਵਾਲੇ ਸਮੇਂ ਤੁਸੀਂ ਦੇਖਿਆ ਹੀ ਹੈ, ਇਸ ਤੋਂ ਪਹਿਲਾਂ ਇੱਕ ਮਨਦੀਪ ਦੁਨੀਆ ਦੇ ਪੱਤਰਕਾਰ, ਉਹ ਨਸ਼ਿਆਂ ਖਿਲਾਫ ਕਵਰੇਜ ਕਰਦੇ ਹੈ ਤਾਂ ਪੁਲਿਸ ਉਲਟਾ ਉਹਨਾਂ ਨੂੰ ਡਰਾਉਂਦੀ ਹੈ, ਨਸ਼ਾ ਤਸਕਰ ਉਹਨਾਂ ਨੂੰ ਧਮਕੀ ਦਿੰਦੇ ਹੈ। ਤੇ ਅੱਜ ਜੇਕਰ ਰਣਜੀਤ ਨੇ ਆਵਾਜ਼ ਉਠਾਈ ਉਸ ਗੱਲ ਦੇ ਖਿਲਾਫ ਜਿਹਦੇ ਤੇ ਪੂਰਾ ਪਰੇਸ਼ਾਨ ਜਿਹੜਾ ਪੰਜਾਬ ਆ ਉਹ ਪਰੇਸ਼ਾਨ ਹੁੰਦਾ ਹੈ ਕਿ ਬਾਹਰੋਂ ਆ ਕੇ ਝੋਨਾ ਸਾਡੇ ਸੂਬੇ 'ਚ ਵਿਕਦਾ ਤੇ ਸਾਡੇ ਸੂਬੇ ਦਾ ਝੋਨਾ ਜਿਹੜਾ ਉਹ ਰਹਿ ਜਾਂਦਾ, ਸਾਡੇ ਕਿਸਾਨਾਂ ਨੂੰ ਦਿੱਕਤਾਂ ਆਉਂਦੀਆਂ, ਸਾਡੇ ਕਿਸਾਨਾਂ ਦੀ ਗੱਲ ਨਹੀਂ ਸੁਣੀ ਜਾਂਦੀ, ਤਾਂ ਉਸ ਆਵਾਜ਼ ਦੇ ਉਠਾਉਣ ਦਾ ਕਿਤੇ ਤਾਂ ਸਰਕਾਰ ਵੱਲੋਂ ਇਨਾਮ ਮਿਲਣਾ ਚਾਹੀਦਾ ਸੀ ਕਿ ਠੀਕ ਹੈ, ਤੁਸੀਂ ਉਹ ਇੱਕ ਸਕੈਮ ਉਜਾਗਰ ਕੀਤਾ, ਘਪਲਾ ਉਜਾਗਰ ਕੀਤਾ। ਉਲਟਾ ਰਣਜੀਤ ਨੂੰ ਕੁੱਟਿਆ ਗਿਆ, ਹਾਲੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ, ਹਾਲੇ ਤੱਕ ਕਿਸੇ ਤਰੀਕੇ ਦੀ ਕੋਈ ਗੱਲ ਅੱਗੇ ਨਹੀਂ ਵਧੀ, ਬਸ ਉੱਥੇ ਦੀ ਉੱਥੇ ਹੈ। ਜਿਸ ਤਰੀਕੇ ਨਾਲ ਪੁਲਿਸ ਅਕਸਰ ਹੀ ਗੋਂਗਲੂਆਂ ਤੋਂ ਮਿੱਟੀ ਝਾੜਦੀ ਹੈ, ਉਸ ਤਰੀਕੇ ਨਾਲ ਗੋਂਗਲੂਆਂ ਤੋਂ ਮਿੱਟੀ ਝਾੜਨ ਲੱਗੀ ਹੋਈ ਹੈ। ਸਹੀ ਕਾਰਵਾਈ ਕਦੋਂ ਕਰੇਗੀ ਜਾਂ ਨਹੀਂ ਕਰੇਗੀ? ਕਿਉਂਕਿ ਜਿਸ ਤਰੀਕੇ ਨਾਲ ਰਣਜੀਤ ਨੇ ਦੱਸਿਆ ਕਿ ਉਹ ਬਲਜੀਤ ਕੌਰ ਮੰਤਰੀ ਦਾ ਕਰੀਬੀ ਹੈ, ਤਾਂ ਇੱਥੋਂ ਸਾਨੂੰ ਬਹੁਤ ਘੱਟ ਉਮੀਦ ਹੈ, ਕਿਉਂਕਿ ਆਪਦੇ ਉਹਨਾਂ ਜਿਹੜੀ ਆ ਲੋਕਾਂ ਖਿਲਾਫ ਇਹ ਕਾਰਵਾਈ ਹੋਣ ਦੇਵੇਗੀ ਮੰਤਰੀ ਇੱਥੋਂ ਦੀ, ਪੁਲਿਸ ਉੱਥੋਂ ਦੀ ਕਾਰਵਾਈ ਕਰੇਗੀ, ਇਹ ਬਹੁਤ ਘੱਟ ਉਮੀਦ ਹੈ। ਪਰ ਫਿਰ ਵੀ ਅਸੀਂ ਇਹ ਗੱਲ ਦੀ ਕਹਿਣੇ ਆ ਕਿ ਇੱਥੋਂ ਦਾ ਲੋਕਲ ਮੀਡੀਆ ਪ੍ਰੈਸ ਬੜੇ ਵੀਰ ਜਿਹੜੇ ਇੱਥੇ ਆਏ ਬੈਠੇ ਆ ਗਿੱਦੜਬਾਹੇ ਦੇ, ਕਿਉਂਕਿ ਜਿਹੜੇ ਸਾਰੇ ਲੋਕਲ ਪ੍ਰੈਸ ਦਾ ਪੂਰਾ ਸਹਿਯੋਗ ਹੈ ਜਿਹੜੇ ਰਣਜੀਤ ਨੂੰ, ਪਰ ਅਸੀਂ ਇਸ ਗੱਲ ਨੂੰ ਇੱਥੋਂ ਤੱਕ ਨਹੀਂ ਰਹਿਣ ਦੇਵਾਂਗੇ, ਗੱਲ ਪੂਰੇ ਪੰਜਾਬ 'ਚ ਲੈ ਕੇ ਜਾਵਾਂਗੇ। ਕੋਸ਼ਿਸ਼ ਕਰਾਂਗੇ ਕਿ ਚੰਡੀਗੜ੍ਹ ਲੈਵਲ ਤੱਕ ਇਹ ਗੱਲ ਜਾਵੇ ਕਿ ਕਿਸ ਤਰੀਕੇ ਦੇ ਨਾਲ ਗਿੱਦੜਬਾਹਾ ਦੇ ਵਿੱਚ ਇੱਕ ਪੱਤਰਕਾਰ ਤੇ ਹਮਲਾ ਹੋਇਆ, ਤੇ ਜੇਕਰ ਪੁਲਿਸ ਨੇ ਕਾਰਵਾਈ ਨਾ ਕੀਤੀ ਤਾਂ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤੇ ਪ੍ਰੈਸ ਨਾਲ ਸਾਰੀ ਨਾਲ ਗੱਲ ਕਰਕੇ, ਲੋਕਲ ਪ੍ਰੈਸ ਨਾਲ, ਬਾਹਰ ਦੀ ਪ੍ਰੈਸ ਨਾਲ ਸਾਰੀ ਨਾਲ ਗੱਲ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਖਿਲਾਫ ਤੇ ਸਰਕਾਰ ਖਿਲਾਫ ਕੋਈ ਐਕਸ਼ਨ ਵੀ ਦੇਈਏ। ਤਾਂ ਇਹ ਗੱਲਬਾਤ ਕੀਤੀ ਇੱਥੇ, ਇਸੇ ਖਬਰ ਦਾ ਇਹਦਾ ਮਕਸਦ ਇੰਨਾ ਹੀ ਹੈ ਕਿ ਅੱਜ ਸਾਡੇ ਇੱਕ ਸਾਥੀ ਤੇ ਹਮਲਾ ਹੋਇਆ, ਜਿਸ ਨੂੰ ਲੈ ਕੇ ਸਾਰੇ ਸਾਥੀ ਪਰੇਸ਼ਾਨ ਹੈ, ਕਿਉਂਕਿ ਸਾਰਿਆਂ ਨੇ ਫੀਲਡ ਦੇ ਵਿੱਚ ਜਾਣਾ ਹੈ, ਸਾਰਿਆਂ ਨੇ ਜਿਹੜੇ ਆਪਦਾ ਆਪਦਾ ਕੰਮ ਕਰਨਾ ਹੈ। ਲੋਕ ਬੇਸ਼ੱਕ ਪੱਤਰਕਾਰਾਂ ਤੇ 100 ਉਂਗਲਾਂ ਉਠਾਉਣ, ਪਰ ਪੱਤਰਕਾਰ ਉਹੀ ਹੁੰਦਾ ਜਦੋਂ ਕਿਸੇ ਤੇ ਸਮੱਸਿਆ ਹੁੰਦੀ ਹੈ ਜਾ ਕੇ ਉਹਦੀ ਆਵਾਜ਼ ਬਣਦਾ। ਲੋਕਲ ਪੱਤਰਕਾਰਾਂ ਦੀ ਜ਼ਿੰਮੇਵਾਰੀ ਚੰਡੀਗੜ੍ਹ ਬੈਠੇ ਪੱਤਰਕਾਰਾਂ ਨਾਲੋਂ ਵੀ ਵੱਡੀ ਹੁੰਦੀ ਹੈ, ਕਿਉਂਕਿ ਲੋਕਲ ਖਬਰਾਂ ਦਬੀਆਂ ਰਹਿ ਜਾਂਦੀਆਂ ਜੇ ਲੋਕਲ ਪੱਤਰਕਾਰ ਕਵਰ ਨਾ ਕਰਨ, ਤੇ ਲੋਕਲ ਖਬਰ ਜਿਹੜੀ ਆ ਉਹ ਸਭ ਤੋਂ ਵੱਡੀ ਖਬਰ ਹੁੰਦੀ ਹੈ। ਹੇਠਲੇ ਪੱਧਰ ਤੇ ਲੋਕ ਕੀ ਸਮੱਸਿਆ 'ਚੋਂ ਪੀੜਤ ਹੁੰਦੇ ਆ, ਇਹ ਇੱਕ ਲੋਕਲ ਪੱਤਰਕਾਰ ਨੇ ਹੀ ਕੱਢ ਕੇ ਲੈ ਕੇ ਆਉਣਾ ਹੁੰਦਾ। ਤੇ ਜਿਸ ਤਰੀਕੇ ਦਾ ਬਾਈ ਤੇ ਹਮਲਾ ਹੋਇਆ ਬੜਾ ਮੰਦਭਾਗਾ ਹੈ। ਉਹ ਦਿਨ ਤੇ ਹਮਲਾ ਜਦੋਂ ਪ੍ਰੈਸ ਦੀ ਆਜ਼ਾਦੀ ਦਾ ਮਨਾਈ ਜਾਵੇ ਤੇ ਹਾਲੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕੀਤੀ ਜਾਣੀ, ਇਹ ਉਸ ਤੋਂ ਵੀ ਮੰਦਭਾਗੀ ਹੈ।